ਲਗਭਗ 30 ਕਰੋੜ ਰੁਪਇਆ ਅਸੀਂ ਥੱਗ ਟਰੈਵਲ ਏਜੰਸੀਆਂ ਤੋਂ ਜੋ ਭੋਲੇ-ਪਾਲੇ ਲੋਕ ਥੱਗੇ ਜਾਂਦੇ ਨੇ ਉੱਥੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਏਜੰਸੀਆਂ ਦੇ ਵਿੱਚ ਉਹਨਾਂ ਤੋਂ ਅਸੀਂ ਵਾਪਸ ਦਿਵਾ ਚੁੱਕੇ ਹਾਂ 62 ਲੱਖ ਰੁਪਇਆ ਲਗਭਗ 78 ਜਣੇ ਅਜ ਬਰਨਾਲਾ ਵਿਖੇ ਇਹਨਾਂ ਨੂੰ ਵਾਪਸ ਪੁਆ ਚੁੱਕੇ ਹਾਂ ਟਰੈਵਲ ਏਜੰਸੀ ਨੂੰ ਵੈਰੀਫਾਈ ਕਰਕੇ ਟਰੈਵਲ ਏਜੰਟਾਂ ਦੀਆਂ ਦੇਖ ਕੇ ਰਿਕਾਰਡ ਜਾਂ ਕੋਈ ਆਪਣੇ ਰੈਫਰੈਂਸ ਤੇ ਜਾਣਾ ਵੀ ਹੈ ਤਾਂ ਉੱਥੇ ਆਪਣਾ ਤਰੀਕੇ ਨਾਲ ਜਾਂ ਮਤੋਂ ਲੋਟੂ ਟਰੈਵਲ ਏਜੰਸੀਆਂ ਤੋਂ ਉਸ ਲਈ ਅਪੀਲ ਹੈ ਕਿਉਂਕਿ ਇਹ ਬਹੁਤ ਵੱਡੀ ਇੱਕ ਇੰਡਸਟਰੀ ਬਣ ਚੁੱਕੀ ਹੈ ਠੱਗ ਇੰਡਸਟਰੀ ਬਣ ਚੁੱਕੀ ਹੈ ਇਸ ਤੋਂ ਬਚਣ ਦੀ ਲੋੜ ਹੈ ਕਿਆਂ ਐਨ ਆਰ ਆਈ ਮਸਲੇ ਆ ਗਏ ਐਨ ਆਰ ਆਈ ਦੁੱਲੇ ਜਿਹੜੇ ਉਦੋਂ ਲੁੱਟ ਕੇ ਲੈ ਜਾਂਦੇ ਜਿਹੜੇ ਕਹਿੰਦੇ ਸੀ ਕੁੜੀਆਂ ਦਾ ਚਿੜੀਆਂ ਹੁੰਦੀਆਂ ਨੇ ਅਸਤਾਬਾਜਾਂ ਸੀ ਉਹਨਾਂ ਵਾਜਾਂ ਦੀਆਂ ਚੁੰਝਾਂ ਬਣੀਆਂ ਨੇ ਜਲਦੀ ਕੇਂਦਰੀ ਮੰਤਰੀ ਇੱਕ ਦੋ ਨੂੰ ਮਿਲਣ ਦਾ ਮੇਰਾ ਦਿੱਲੀ ਦੇ ਵਿੱਚ ਹੈ ਵੀ ਕੋਈ ਇਹੋ ਜਿਹਾ ਕਾਨੂੰਨ ਬਨਾਇਆ ਜਾਵੇ ਜੋ ਬੜਾ ਸਖਤ ਤੋਂ ਸਖਤ ਹੋਵੇ ਸਾਡੇ ਪੈਸੇ ਰਿਟਰਨ ਕਰਵਾਏ ਥੋੜੇ ਸਮੇਂ ਵਿੱਚ ਹੀ ਅਗਰ ਵੀ ਪ੍ਰੂਫ ਲਾਣਾ ਚਾਹੁੰਦਾ ਵੀ ਸਾਡੇ ਅਕਾਊਂਟ ਦੇ ਵਿੱਚ ਆ ਤੇ ਇਹ ਡਿਟੇਲਾਂ ਸਾਡੇ ਕੋਲੇ ਨੇ ਜਿਹੜੇ ਸਾਡੇ ਅਕਾਊਂਟ ਦੇ ਵਿੱਚ ਪੈਸੇ ਆਏ ਨੇ ਇਹਨਾਂ ਦੇ ਥਰੂ ਜੋ ਵੀ ਫਾਇਲ ਲਗਾਉਂਦਾ ਮੁਹਾਲੀ ਚੰਨੀ ਅੜਕੇ ਤੇ ਵੀ ਉਹਦੀ ਪੂਰੀ ਇਨਕੁਆਇਰੀ ਕਰੋ ਠੱਗਾ ਏਜੰਟਾਂ ਤੋਂ ਬਚੋ ਬਹੁਤ ਬਹੁਤ ਧੰਨਵਾਦ ਹੈ ਜੀ ਸਰ ਜਿੰਮੀ ਸਰ ਦਾ ਜਿਨ੍ਹਾਂ ਨੇ ਸਾਡਾ ਪੈਸੇ ਦਵਾਨ ਵਿੱਚ ਪੂਰਾ ਯੋਗਦਾਨ ਪਾਇਆ ਜੀ ਮੈਂ ਜ਼ਿੰਦਗੀ 'ਚ ਸੋਚਿਆ ਵੀ ਨਹੀਂ ਸੀਗਾ ਵੀ ਮੇਰੇ ਪੈਸੇ ਵਾਪਸ ਆ ਜਾਣਗੇ ਜੀ ਬਸ ਕਿਸੇ ਜਰੀਏ ਸਾਨੂੰ ਜਿੰਮੀ ਭਾਜੀ ਦਾ ਨੰਬਰ ਮਿਲਿਆ ਜੀ ਜਿੰਮੀ ਭਾਜੀ ਨੂੰ ਅਸੀਂ ਅਪੀਲ ਕੀਤੀ ਸਾਹਨਾਂ ਨੇ ਸਾਡੀ ਇਹਨਾਂ ਨੇ ਇੱਕ ਇੱਕ ਪੈਸੀ ਦੀ ਅਪੀਲ ਸੁਣ ਕੇ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮੈਂ ਜਤਿੰਦਰ ਜਿੰਮੀ ਜੋ ਮੈਂ ਪਿੱਛੇ ਸਮੇਂ ਤੋਂ ਇੱਥੇ ਗ੍ਰੀਵੈਂਸ ਕਮੇਟੀ 'ਚ ਵੀ ਮੈਂਬਰ ਰਿਹਾ ਹਾਂ ਪੁਲਿਸ ਕਮੇਟੀ 'ਚ ਵੀ ਮੈਂਬਰ ਹਾਂ ਔਰ ਐਨ ਆਰ ਆਈ ਮਸਲਿਆਂ ਤੇ ਅਸੀਂ ਬਹੁਤ ਇਸ ਤਰ੍ਹਾਂ ਤੇ ਕੰਮ ਕੀਤਾ ਤੇ ਹੁਣ ਤੱਕ ਅਸੀਂ ਮੰਨ ਕੇ ਚੱਲੋ ਸਰਦਾਰ ਬਲਵੰਤ ਸਿੰਘ ਰਾਮੂ ਵਾਲੀਆ ਉਹਨਾਂ ਦੇ ਵੀ ਤੇ ਅਰਬੇ ਨਾਲ ਤੇ ਮੈਂ ਵੀ ਆਪਣੇ ਵੱਲੋਂ ਲਗਭਗ 30 ਕਰੋੜ ਰੁਪਇਆ ਅਸੀਂ ਠੱਗ ਟ੍ਰੈਵਲ ਏਜੰਸੀਆਂ ਤੋਂ ਜੋ ਭੋਲੇ ਭਾਲੇ ਲੋਕ ਠੱਗੇ ਜਾਂਦੇ ਨੇ ਉੱਥੇ ਚੰਡੀਗੜ੍ਹ ਮੁਹਾਲੀ ਦੇ ਵਿੱਚ ਏਜੰਸੀਆਂ ਦੇ ਵਿੱਚ ਉਹਨਾਂ ਤੋਂ ਅਸੀਂ ਵਾਪਸ ਦਿਵਾ ਚੁੱਕੇ ਹਾਂ ਉਸੇ ਲੜੀ ਦੇ ਤਹਿਤ ਮੈਂ ਅੱਜ 62 ਲੱਖ ਰੁਪਇਆ ਲਗਭਗ 78 ਜਣੇ ਅੱਜ ਬਰਨਾਲਾ ਵਿਖੇ ਇਹਨਾਂ ਨੂੰ ਵਾਪਸ ਪਵਾ ਚੁੱਕੇ ਹਾਂ ਤੇ ਉਸ ਲਈ ਅੱਜ ਅਪੀਲ ਕਰਨ ਆਏ ਸੀ ਵੀ ਵਿਦੇਸ਼ ਜਾਮ ਦੀ ਲਾਲਸਾ ਜੋ ਉਸ ਤੋਂ ਬਚਣਾ ਚਾਹੀਦਾ ਲੋਕਾਂ ਨੂੰ ਜੇ ਜਾਣਾ ਤਾਂ ਇੱਕ ਤਰ੍ਹਾਂ ਦੇ ਇਲੀਗਲ ਤਰੀਕੇ ਨਾਲ ਟਰੈਵਲ ਏਜੰਸੀ ਨੂੰ ਵੈਰੀਫਾਈ ਕਰਕੇ ਟਰੈਵਲ ਏਜੰਟਾਂ ਦੀਆਂ ਦੇਖ ਕੇ ਰਿਕਾਰਡ ਜਾਂ ਕੋਈ ਆਪਣੇ ਰੈਫਰੈਂਸ 'ਚ ਜੇ ਜਾਣਾ ਵੀ ਹੈ ਤਾਂ ਉੱਥੇ ਆਪਣਾ ਤਰੀਕੇ ਨਾਲ ਜਾਣ ਤਾਂ ਉਹਨਾਂ ਤੋਂ ਬਚਣ ਲੋਟੋ ਟਰੈਵਲ ਏਜੰਸੀਆਂ ਤੋਂ ਉਸ ਲਈ ਅਪੀਲ ਹੈ ਕਿਉਂਕਿ ਇਹ ਬਹੁਤ ਵੱਡੀ ਇੱਕ ਇੰਡਸਟਰੀ ਬਣ ਚੁੱਕੀ ਹੈ ਠੱਗ ਇੰਡਸਟਰੀ ਬਣ ਚੁੱਕੀ ਹੈ ਇਸ ਤੋਂ ਬਚਣ ਦੀ ਲੋੜ ਹੈ ਔਰ ਮੈਂ ਅਪੀਲ ਕਰਦਾ ਵੀ ਸਾਰੇ ਇਸ ਤੋਂ ਬਚੋ ਤੇ ਜੇ ਕੋਈ ਦਿੱਕਤ ਹੈ ਤਾਂ ਮੈਂ ਕੋਸ਼ਿਸ਼ ਕਰ ਰਿਹਾ ਵੀ ਇੱਕ ਹੈਲਪਲਾਈਨ ਸੈਂਟਰ ਹੈ ਜਿਹੜਾ ਉਹ ਮਹਾਲੀ ਵਿਖੇ ਖੋਲ੍ਹਿਆ ਜਾਵੇ ਤਾਂ ਜੋ ਲੋਕ ਬਚ ਸਕਣ ਔਰ ਜੇ ਕਿਸੇ ਦੇ ਕੋਲ ਪੈਸੇ ਨਹੀਂ ਤਾਂ ਫਸੇ ਹੋਏ ਨਹੀਂ ਤਾਂ ਉਹਨਾਂ ਦੀ ਵੀ ਅਸੀਂ ਉੱਥੇ ਮਦਦ ਕਰਦੇ ਹਾਂ ਜਿੰਨੇ ਕੋਈ ਹੋ ਸਕਦਾ ਉਸੇ ਲੜੀ ਦੇ ਤਹਿਤ ਅੱਜ ਮਲੋਟ ਤੋਂ ਗੁਰਦਾਸਪੁਰ ਤੋਂ ਮੁਕਸਰ ਜਿਲ੍ਹਿਆਂ ਤੋਂ ਵੱਖ-ਵੱਖ ਤੋਂ ਅਸੀਂ ਉਧਰ ਦੇਵੀਗੜ੍ਹ ਸਾਈਡ ਤੋਂ ਪੈਸੇ ਦਵਾਏ ਹੈ ਕਿੰਨੇ ਪੈਸੇ ਅੱਜ ਜਿਹੜੇ ਇਹਨਾਂ ਦਿੱਤੇ ਗਏ। ਇਹ ਤਕਰੀਬਨ ਮੈਂ 67 ਜਣਿਆਂ ਦਾ 62 ਲੱਖ ਦੇ ਕਰੀਬ ਅਸੀਂ ਅਮਾਉਂਟ ਇਹਨਾਂ ਨੂੰ ਤਕਰੀਬਨ ਕਾਫੀ ਅਮਾਉਂਟ ਦੇ ਖਾਤੇ ਅਧ ਵਿੱਚ ਇਹਨਾਂ ਦੇ ਪੈ ਚੁੱਕੀ ਹੈ। ਥੋੜੀ ਬਹੁਤ ਉਹ ਅਜੇ ਵੀ ਟਰਾਂਸਫਰ ਹੋ ਜਾਣੀ ਹੈ। ਉਸ ਲੜੀ ਦੇ ਤਹਿਤ ਅਸੀਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ ਤਾਂ ਇਹ ਇੱਕ ਜਨਤਾ ਨੂੰ ਮੈਸੇਜ ਵੀ ਜਾਵੇ ਤਾਂ ਇਸ ਦੀ ਅਪੀਲ ਹੈ। ਇਹ ਪੈਸੇ ਕਿਵੇਂ ਦਿਵਾਏ ਗਏ? ਮਤਲਬ ਕੋਈ ਪੁਲਿਸ ਕੇਸ ਕੀਤਾ ਸੀ ਜਾਂ ਕੋਈ ਸ਼ਿਕਾਇਤ ਕੀਤੀ ਗਈ ਸੀ ਕਿਸ ਤਰ੍ਹਾਂ ਦਿਵਾਏ ਗਏ? ਦੇਖੋ ਇਹਨਾਂ ਦੀ ਆਏ ਸੀ ਇਹਨਾਂ ਨੇ ਕੈਨੇਡਾ ਜਾਣ ਲਈ ਇਹ ਦੱਸਣਗੇ ਬਾਕੀ ਕਿਸ ਤਰ੍ਹਾਂ ਵੀ ਫਾਈਲ ਲਈ ਸੀ ਤਾਂ ਸਾਡੇ ਕੋਲੇ ਇਹਨਾਂ ਨੇ ਅਪਰੋਚ ਕੀਤੀ ਚੰਡੀਗੜ੍ਹ ਆਏ ਤਾਂ ਮੈਨੂੰ ਦੱਸਿਆ ਵੀ ਪੈਸੇ ਫਸੇ ਹੋਏ ਆ ਤਾਂ ਉੱਥੇ ਅਸੀਂ ਚਲੋ ਪ੍ਰਮਾਤਮਾ ਦੀ ਕਿਰਪਾ ਵਾਹਿਗੁਰੂ ਦੀ ਕਿਰਪਾ ਤੁਹਾਡੇ ਵਰਗੇ ਭਰਾਵਾਂ ਦਾ ਸਹਿਯੋਗ ਹੈ ਤਾਂ ਉੱਥੇ ਅਸੀਂ ਆਪਣੇ ਕੁਝ ਐਫਰਟਸ ਕੀਤੇ ਕੁਝ ਆਪਣੇ ਸੋਰਸ ਜਾਂ ਅੰਤਰ ਕੁਝ ਅ ਅਪਸਰਾਂ ਦੀ ਮਦਦ ਲਈ ਕੁਝ ਕਰਕੇ ਅਸੀਂ ਇਹਨਾਂ ਦੇ ਪੈਸੇ ਅਸੀਂ ਕਢਵਾਤੇ ਜੋ ਕਿ ਬਹੁਤ ਔਖੇ ਉਹ ਨਿਕਲਨੇ ਬੜੇ ਔਖੇ ਅਮਾਉਂਟ ਸੀਗੇ ਤਾਂ ਉਹ ਬਹੁਤ ਕੜਵਾ ਕੇ ਦਿੱਤੇ। ਕਿੰਨਾ ਤੁਹਾਡੇ ਨਾਲ ਇੱਕ ਹੀ ਮਹੀਨੇ ਖੁਰ ਤੱਕ ਪਹੁੰਚੇ। ਇਹਨਾਂ ਨੇ ਅਪਰੋਚ ਕੀਤੀ ਜੀ ਉੱਥੇ ਆ ਜਾਂਦੇ ਮੇਰੇ ਕੋਲੇ ਪਹਿਲਾਂ ਵੀ ਜਦੋਂ ਬੇਟੀਆਂ ਐਨ ਆਰ ਆਈ ਮਸਲੇ ਆ ਗਏ ਐਨ ਆਰ ਆਈ ਦੁੱਲੇ ਜਿਹੜੇ ਉਦੋਂ ਲੁੱਟ ਕੇ ਲੈ ਜਾਂਦੇ ਜਿਹੜੇ ਕਹਿੰਦੇ ਸੀ ਕੁੜੀਆਂ ਦਾ ਚਿੜੀਆਂ ਹੁੰਦੀਆਂ ਨੇ ਅਸਤਾਬਾਜਾਂ ਸੀ ਉਹਨਾਂ ਵਾਜਾਂ ਦੀਆਂ ਚੁੰਝਾਂ ਬਣੀਆਂ ਨੇ ਬਹੁਤ ਇਹੋ ਜਿਹੇ ਮਸਲੇ ਮੈਂ ਲੜਕੀਆਂ ਬਹੁਤ ਵਸਾਈਆਂ ਤੇ ਉਸ ਗੱਲ ਦੀ ਮੈਂ ਐਫਰਟਸ ਬਹੁਤ ਕੀਤੇ ਮੇਰੇ ਵੀ ਦੋ ਬੇਟੀਆਂ ਨੇ ਮੈਂ ਵੀ ਇਹ ਜਦੋਂ ਨਾ ਵੀ ਕਿਸੇ ਨੂੰ ਕੋਈ ਇਹ ਨਾ ਵੀ ਠੱਗੀ ਨਾ ਹੋਵੇ ਕਿਸੇ ਦੇ ਪਰ ਇਹ ਮੈਂ ਗਵਰਨਮੈਂਟ ਫੇਲਰ ਵੀ ਮੰਨਦਾ ਵੀ ਜਿੱਥੇ ਕਰਕੇ ਇਹ ਵੀ ਇਹਨਾਂ ਨੂੰ ਜਾਣਾ ਫਾਈਲਾਂ ਕਿਉਂ ਲਾਈਆਂ ਤਾਂ ਇਹ ਬੜਾ ਵੱਡਾ ਦੁਕਾਨ ਤਾਂ ਕਿਉਂ ਇਹਨਾਂ ਨੂੰ ਬਾਹਰੋਂ ਫਾਈਲਾਂ ਲਾਉਂਦੇ ਜਿਵੇਂ ਤੁਸੀਂ ਗੱਲ ਕੀਤੀ ਕੁੜੀਆਂ ਦੀ ਛਿੜੀਆਂ ਵਾਲੀ ਵੀ ਅੱਜ ਕੱਲ ਦੇ ਜਿਹੜੇ ਵਿਦੇਸ਼ ਦੇ ਵਿੱਚ ਗਏ ਹੋਏ ਨੌਜਵਾਨ ਨੇ ਉਹ ਖਲਵਾੜ ਕਰ ਰਹੇ ਨੇ ਕਿ ਇੱਥੋਂ ਵਿਆਹ ਕਰਵਾ ਕੇ ਚਲੇ ਜਾਂਦੇ ਮੁਰਕੇ ਨਾਲ ਕੁੜੀ ਦਾ ਪਤਾ ਹੁੰਦਾ ਉਹਨਾਂ ਨੂੰ ਨਾ ਉਹਨਾਂ ਦਾ ਫੋਨ ਚੱਕਦੇ ਨੇ ਸੰਪਰਕ ਵੀ ਤੋੜ ਦਿੰਦੇ ਨੇ ਦੇ ਕੋਈ ਸ਼ੋਸ਼ੇਰ ਤੋਂ ਹੋਈ ਰਿਆ ਇਹਦੇ ਸਾਰੇ ਤਰ੍ਹਾਂ ਦੇ ਪਹਿਲੂ ਨੇ ਇਹਦੇ ਵਿੱਚ ਕਈ ਠੱਗ ਨੇ ਤਾਂ ਮੈਂ ਕਹਿੰਨਾ ਵੀ ਕੋਈ ਰਿਸ਼ਤੇ ਵੀ ਕਰਨਾ ਤਾਂ ਘੱਟੋ ਘੱਟ ਰੈਫਰੈਂਸ ਦੇ ਵਿੱਚ ਜ਼ਰੂਰ ਰਿਸ਼ਤੇ ਜاہے ਬੱਚਿਆਂ ਦੇ ਕਰਨੇ ਆ ਤਾਂ ਉਸ ਚੀਜ਼ ਨੂੰ ਵਿਦੇਸ਼ਾਂ ਦੇ ਬੜਾ ਇਹ ਫੂਕ ਫੂਕ ਮਾਰ ਕੇ ਕਦਮ ਚੱਕਣਾ ਚਾਹੀਦਾ ਮੈਂ ਇਸ ਚੀਜ਼ ਦੀ ਅਪੀਲ ਕਰਦਾ ਬੜਾ ਦੁਖਾਂਤਾ ਵੀ ਪੰਜਾਬ ਕਿੱਧਰ ਨੂੰ ਜਾ ਰਿਹਾ ਤਾਂ ਪਰ ਇਹ ਇਸ ਗੱਲ ਨੂੰ ਆਪਣੇ ਤਕਰੀਬਨ ਮੰਨੋ 110000 ਦੇ ਕਰੀਓ ਜਿਹੜੇ ਪੰਚਾਇਤ ਮੈਂਬਰ ਸਰਪੰਚ ਨੇ ਹੋਰ ਨੇ ਪੋਲੀਟੀਕਲ ਪਾਰਟੀਆਂ ਨੇ ਉਹ ਕੀ ਖਾਲਸਾ ਦਵਾਨਾ ਮੈਂ ਉਹਨਾਂ ਨੂੰ ਅਪੀਲ ਕਰਦਾ ਹਾਂ ਵੀ ਇਸ ਮੁੱਦੇ ਤੇ ਜਲਦੀ ਤੋਂ ਜਲਦੀ ਕੁਝ ਕਰ ਲਓ ਇਹ ਮਨ ਲੋ ਮਹੀਮ ਕਿਵੇਂ ਸ਼ੁਰੂ ਕੀਤੀ ਸਾਡੂ ਜਬ ਲੱਗੀ ਦਾ ਸਟਾਰਕ ਕਿਵੇਂ ਥੋੜੇ ਮਨ ਦੇ ਵਿੱਚ ਆਇਆ ਵੀ ਲੋਕਾਂ ਨੂੰ ਇਹ ਤਕਰੀਬਨ ਕਾਫੀ ਸਾਲ ਤੋਂ ਸਰਦਾਰ ਬਲਵੰਤ ਸਿੰਘ ਰਾਮੂ ਵਾਲੀਆ ਜੋ ਕੇਂਦਰੀ ਮੰਤਰੀ ਰਹੇ ਆ ਮੇਰੇ ਨਾਲ ਉਹਨਾਂ ਦੇ ਕਾਫੀ ਅਜੀਜ਼ ਨੇ ਅਸੀਂ ਇਕੱਠੇ ਵੀ ਕੰਮ ਕੀਤਾ ਤਾਂ ਉਹਨਾਂ ਦੇ ਵੀ ਤਜਰਬਾ ਮੈਨੂੰ ਬੜਾ ਮਿਲਿਆ ਤੇ ਕੁਝ ਪਰਮਾਤਮਾ ਦੀ ਕਿਰਪਾ ਰਹੀ ਤਾਂ ਉੱਥੇ ਇਹ ਸੀਗਾ ਮੈਨੂੰ ਕਿ ਕਈ ਟਰੈਵਲ ਏਜੰਸੀਆਂ ਨੇ ਵੀ ਅਪਰੋਚ ਕੀਤੀ ਵੀ ਤੁਸੀਂ ਰਹਿਣ ਦਿਓ ਜੀ ਤੁਸੀਂ ਦੱਸੋ ਕੋਈ ਸੇਵਾ ਪਾਣੀ ਪਰ ਅਸੀਂ ਉੱਥੇ ਲੋਕਾਂ ਦੇ ਇਹ ਨਹੀਂ ਵੀ ਕਿਸੇ ਗੱਲੋਂ ਵੀ ਉਹਨਾਂ ਨਾਲ ਕੰਪਰੋਮਾਈਜ਼ ਕੀਤਾ ਤਾਂ ਅਸੀਂ ਇਸ ਚੀਜ਼ ਦਾ ਬੜਾ ਦੁਖਾਂਤ ਹੋਰ ਮੈਂ ਜਲਦੀ ਕੇਂਦਰੀ ਮੰਤਰੀ ਇੱਕ ਦੋ ਨੂੰ ਮਿਲਣ ਦਾ ਮੇਰਾ ਦਿੱਲੀ ਦੇ ਵਿੱਚ ਹੈ ਵੀ ਕੋਈ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਜੋ ਬੜਾ ਸਖਤ ਤੋਂ ਸਖਤ ਹੋਵੇ ਔਰ ਵੀ ਜਿਹੜੇ ਲੋਕ ਥੱਗੀ ਦੇ ਸ਼ਿਕਾਰ ਹੋਏ ਨੇ ਉਹਨਾਂ ਤੱਕ ਤੋਂ ਤੁਸੀਂ ਉਹਨਾਂ ਤੱਕ ਪਹੁੰਚ ਕਰਨੀ ਚਾਹੁੰਦੇ ਹੋ ਫਿਰ ਤੁਸੀਂ ਉਹ ਨਹੀਂ ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਫਸੋ ਹੀ ਨਾ ਜੀ ਪਹੁੰਚ ਨੂੰ ਆਪਾਂ ਕੋਈ ਇੱਥੇ ਇਹ ਨਹੀਂ ਵੀ ਉਹਨਾਂ ਨੂੰ ਕਹਿੰਨੇ ਆਂ ਵੀ ਬਚੋ ਆਪਣਾ ਵੈਰੀਫਾਈ ਕਰਕੇ ਜਾਓ ਤਾ ਉੱਥੇ ਇਹ ਤਾਂ ਬਚਣਾ ਚਾਹੀਦਾ ਮੈਂ ਇਹ ਕੰਨਾ ਵੀ ਜੇ ਟਰੈਵਲ ਏਜੰਸੀ ਜੀ ਮੈਂ ਵੀਡੀਓ ਦੇਖ ਰਹੇ ਨੇ ਇਸ ਵੀਡੀਓ ਤੋਂ ਬਹੁਤ ਸਾਰੇ ਲੋਕ ਅਪਰੋਚ ਕਰਨਾ ਚਾਹੁੰਗੇ ਉਹ ਕਿਵੇਂ ਅਪਰੋਚ ਕਰ ਸਕਦੇ ਨੇ ਜੇਕਰ ਉਹ ਰਾਹ ਲੈਣਾ ਚਾਹੁੰਦੇ ਨੇ ਥੋੜਾ ਤੋਂ ਗਾਈਡੈਂਸ ਲੈਣਾ ਚਾਹੁੰਦੇ ਕਿਵੇਂ ਲੈ ਸਕਦੇ ਨੇ ਦੇਖੋ ਮੇਰੇ ਵੱਲੋਂ ਇਹ ਹੈ ਮੈਂ ਤਾਂ ਕੋਈ ਹੈਲਪਲਾਈਨ ਨਹੀਂ ਖੋਲ ਸਕਦਾ ਉੱਥੇ ਮੈਂ ਵਿਚਾਰ ਕਰ ਰਿਹਾ ਨਹੀਂ ਮੇਰਾ ਮੋਬਾਈਲ ਨੰਬਰ ਹੈ 7035100003 ਦੁਬਾਰਾ ਫੇਰ ਬੋਲ ਦਿੰਨਾ 7035100003 ਤਾਂ ਉਹਨਾਂ ਨੂੰ ਕੰਨਾ ਵੀ ਉਥੇ ਆਪਣਾ ਵੈਸੇ ਦਾ ਕੋਈ ਇਹ ਜਿਹਾ ਫਤਿਹ ਨਾ ਜੇ ਕੋਈ ਆਨਾਂ ਜੇ ਅਸੀਂ ਕੁਝ ਕਰਦੇ ਹੋਏ ਤਾਂ ਜਰੂਰ ਉਹਨਾਂ ਦਾ ਅਸੀਂ ਕੋਈ ਨਾ ਕੋਈ ਮਦਦ ਕਰ ਸਕਦੇ ਹਾਂ ਅਸੀਂ ਤੁਹਾਨੂੰ ਵੀ ਮੀਡੀਆ ਰਾਹੀਂ ਵੀ ਅਪੀਲ ਕਰਦੇ ਆਂ ਵੀ ਲੋਕਾਂ ਨੂੰ ਜਾਗਰੂਤ ਕਰਨ ਕਿ ਨਾ ਬਈ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਕਮਲਜੀਤ ਸਿੰਘ ਹੈ ਮੈਂ ਮਲੌਰ ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਜੀ ਕਿਹੜੇ ਏਜੰਟ ਕੋਲ ਫਾਈਲ ਲਗਾਈ ਸੀ ਕਿਸ ਪਰਪਸ ਲਈ ਲਗਾਈ ਸੀ ਅੱਜ ਤੋਂ ਸਾਲ ਪਹਿਲਾਂ ਜੀ ਜੂਨ 2023 ਦੇ ਵਿੱਚ ਚੰਡੀਗੜ੍ਹ ਦੇ ਵਿੱਚ ਫਾਈਲ ਆਈ ਸੀ ਵਰਕ ਪਰਮਿਟ ਲਈ ਫਾਈਲ ਆਈ ਸੀ ਜੀ ਕਿ ਕਿਸ ਤਰ੍ਹਾਂ ਫਿਰ ਠੱਗੀ ਦਾ ਸ਼ਿਕਾਰ ਹੋਇਆ ਕਿਵੇਂ ਇਹ ਸਾਰਾ ਠੱਗੀ ਦਾ ਮੈਟਰ ਬਣਿਆ ਹੋਇਆ ਸਰ ਸਾਲ ਸਾਲ ਪੂਰਾ ਇੱਕ ਹੋ ਗਿਆ ਸੀ ਸਰ ਉਹਨਾਂ ਨਾਲ ਸਾਡੀ ਗੱਲ ਹੁੰਦੀ ਸੀ ਅਸੀਂ ਮਹੀਨੇ ਦੇ ਮਹੀਨੇ ਚੰਡੀਗੜ੍ਹ ਆਏ ਮਹੀਨੇ ਸੀ ਜਾਂਦੇ ਸੀ ਸਾਨੂੰ ਕਦੇ ਕੁਝ ਰਿਕੁਆਇਰਮੈਂਟ ਦੀ ਕਦੇ ਸਟੇਟਮੈਂਟ ਦੀ ਕਦੇ ਪ੍ਰੋਪਰਟੀ ਲੀਗਨ ਦੇ ਕਾਗਜ਼ ਦੀ ਕਦੇ ਕੁਝ ਦੀ ਕਦੇ ਕੁਝ ਬੈਂਕ ਸਟੇਟਮੈਂਟ ਕਦੇ ਇੰਨਾ ਕਾਗਜ਼ ਦੀ ਡਿਮਾਂਡ ਕਰਦੇ ਸੀ ਅਸੀਂ ਉਹ ਡਿਮਾਂਡ ਉਹਨਾਂ ਦੀ ਸਾਰੀ ਡਿਮਾਂਡਾਂ ਪੂਰੀ ਕਰਦੇ ਰਹੀ ਐ ਕਰਦੇ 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 ਸਰ 6 7 ਮਹੀਨੇ 8 ਮਹੀਨੇ 10ਵੇਂ ਟੱਪ ਗਏ ਸਾਡਾ ਕੋਈ ਹੱਲ ਨਹੀਂ ਹੋਇਆ ਜੀ ਸਾਡਾ ਉਹਨਾਂ ਨੇ ਇੱਕ ਪੈਸੇ ਦਾ ਕੋਈ ਹ ਉਹਨਾਂ ਦੇ ਕੰਨਾਂ ਤੇ ਇੱਕ ਪੈਸੇ ਦੀ ਜੂ ਨਹੀਂ ਸਰਕੀ ਜੀ ਉਮੀਦ ਹੈਗੀ ਸੀ ਕਿ ਪੈਸੇ ਵਾਪਸ ਆ ਜਾਣਗੇ ਜਾਂ ਇਹ ਮੰਨ ਲਿਆ ਸੀ ਕਿ ਠੱਗੀ ਹੋ ਗਈ ਸਰ ਬਸ ਨਹੀਂ ਕੋਈ ਉਮੀਦ ਨਹੀਂ ਸੀ ਸਰ ਐ ਮੰਨ ਲਿਆ ਵੀ ਠੱਗੀ ਹੋ ਗਈ ਸਰ ਅਸੀਸ ਹੋ ਜਾ ਵੀ ਜ਼ਿੰਦਗੀ ਦਾ ਬਹੁਤ ਵੱਡਾ ਸਾਨੂੰ ਕਾਟਾ ਪੈ ਗਈ ਪਈ ਪੈਸੇ ਬਰਬਾਦ ਕਰ ਲਿਆ ਆਪਣੀ ਮਿਹਨਤ ਨਾਲ ਜੋੜੇ ਪੈਸੇ ਸਾਰੇ 7 ਲੱਖ 5000 ਰੁਪਏ ਸੀ ਸਰ ਮੇਰਾ ਜੀ ਅੱਜ ਜੋ ਤੁਹਾਡੇ ਖਾਤੇ ਚ ਆ ਚੁੱਕਿਆ ਕਿਸ ਤਰ੍ਹਾਂ ਜਿੰਮੀ ਤੱਕ ਥੋੜੀ ਅਪਰੋਚ ਹੋਈ ਕਿਵੇਂ ਉਮੀਦ ਜਾਗੀ ਸਰ ਬਹੁਤ ਬਹੁਤ ਧੰਨਵਾਦ ਹੈ ਸਰ ਜਿੰਮੀ ਸਰ ਦਾ ਜਿਨ੍ਹਾਂ ਨੇ ਸਾਡਾ ਪੈਸੇ ਦੀਵਾਨ ਵਿੱਚ ਪੂਰਾ ਯੋਗਦਾਨ ਪਾਇਆ ਜੀ ਮੈਂ ਜ਼ਿੰਦਗੀ 'ਚ ਸੋਚਿਆ ਵੀ ਨਹੀਂ ਸੀਗਾ ਵੀ ਮੇਰੇ ਪੈਸੇ ਵਾਪਸ ਆ ਜਾਣਗੇ ਜੀ ਤੇ ਕਈ ਲੋਕ ਹੋਰ ਜਾ ਰਹੇ ਨੇਗੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹਾਂ ਜਿਵੇਂ ਅੱਜ ਕੱਲ ਇਹ ਵੱਡਾ ਮਾਫੇ ਚੱਲਿਆ ਹੋਇਆ ਹੈ ਸਰ ਜਿਸ ਤਰ੍ਹਾਂ ਸਾਡੇ ਨਾਲ ਸਾਸੀ ਅਸੀਂ ਮਲੋੜ ਤੋਂ 3-4% ਦੀ ਸਾਡੇ ਨਾਲ ਜਿਹੜਾ ਫਰੋਡ ਹੋਇਆ ਹੈ ਥੱਗ ਏਜੰਟਾਂ ਦੇ ਰਾਹੀਂ ਅਸੀਂ ਹੱਥ ਜੋੜ ਕੇ ਬੇਨਤੀ ਪੀਲ ਕਰਦੇ ਵੀ ਇਹਨਾਂ ਥੱਗ ਥੱਗ ਏਜੰਟਾਂ ਨੂੰ ਨੱਥ ਪਾਈ ਜਾਵੇ ਜੀ ਪਰ ਜੋ ਵੀ ਅੱਜਕੱਲ ਦੇ ਬੱਚੇ ਜਿਹੜੇ ਅੱਜਕੱਲ ਬਹੁਤ ਫਾਸਟ ਮੂਵਿੰਗ ਹੋ ਗਏ ਜੀ ਜੋ ਵੀ ਜਾਣਾ ਚਾਹੁੰਦੇ ਆ ਪਰ ਆਪਦੀ ਪੂਰੀ ਵੈਰੀਫਾਈ ਕਰਕੇ ਜੀ ਕਲੀਅਰ ਕਰਕੇ ਪੂਰਾ ਜਾਓ ਇਹ ਜੀ ਕੋਈ ਗੱਲ ਨਹੀਂ ਬੱਚੇ ਜਾਂਦੇ ਆ ਜੀ ਪਰ ਵੈਰੀਫਾਈ ਕਲੀਅਰ ਕਰਕੇ ਜਾਓ ਜੀ ਆਪਦੇ ਇੱਕ ਇੱਕ ਚੀਜ਼ ਡਾਕੂਮੈਂਟ ਏਜੰਟਾਂ ਦੇ ਲਾਇਸੈਂਸ ਵਗੈਰਾ ਚੈੱਕ ਕਰਕੇ ਸਾਰਾ ਕੁਝ ਵੈਰੀਫਾਈ ਕਰਕੇ ਜਾਇਆ ਜਾਵੇ ਪਰ ਸਾਡੀ ਬੇਨਤੀ ਹੈ ਵੀ ਅਸੀਂ ਨਹੀਂ ਸਰ ਇਸ ਕੰਮ ਵਿੱਚ ਹੁਣ ਨਹੀਂ ਪਾਵਾਂਗੇ ਨਾ ਜੀ ਆਮ ਤੌਰ ਤੇ ਆਪਾਂ ਦੇਖਦੇ ਜੇ ਤਾਂ ਥਾਣੇ 'ਚ ਸ਼ਿਕਾਇਤ ਦੇਣੀ ਪੈਂਦੀ ਹੈ ਜਾਂ ਕੋਰਟ 'ਚ ਕੇਸ ਕਰਨਾ ਪੈਂਦਾ ਪਰ ਇੱਥੇ ਥੋੜੇ ਪੈਸੇ ਕਿਸ ਰਸਤੇ ਨਾਲ ਹੀ ਬਾਹਰ ਆਏ ਸਰ ਅਸੀਂ ਕੋਈ ਥਾਣੇ 'ਚ ਨਹੀਂ ਗਏ ਨਾ ਹੀ ਕੋਰਟ ਕੋਈ ਕੋਰਟ ਕੇਸ ਕੀਤਾ ਅਸੀਂ ਬਸ ਕਿਸੇ ਜਰੀਏ ਸਾਨੂੰ ਜਿੰਮੀ ਭਾਜੀ ਦਾ ਨੰਬਰ ਮਿਲਿਆ ਜੀ ਜਿੰਮੀ ਭਾਜੀ ਨੂੰ ਅਸੀਂ ਅਪੀਲ ਕੀਤੀ ਸਾਹਨਾਂ ਨੇ ਸਾਡੀ ਇਹਨਾਂ ਨੇ ਇੱਕ ਇੱਕ ਪੈਸੇ ਦੀ ਅਪੀਲ ਸੁਣ ਕੇ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀਆਂ ਹਾਂ ਲੱਗਦਾ ਹੈ ਕਿ ਅੱਜਕਾ ਆਮ ਇਨਸਾਨ ਦੇ ਤੋਟੇ ਨਰਾਜ਼ੇ ਦੇ ਥੋੜਾ ਪੈਰ ਕਿ ਜੇ ਸਰਕਾਰਾਂ ਵੀ ਅੱਗੇ ਆ ਜਾਂ ਤਾਂ ਠੱਗੀਆਂ ਵਾਚ ਸਕਦੀਆਂ ਨੇ ਹਾਂਜੀ ਸਰ ਜੇ ਸਰਕਾਰਾਂ ਅੱਗੇ ਆ ਜਾਂ ਤਾਂ ਜ਼ਰੂਰ ਠੱਗੀਆਂ ਵਾਚ ਸਕਦੀਆਂ ਪਰ ਸਰ ਸਰਕਾਰਾਂ ਇਹ ਐਫਰਟ ਹੀ ਨਹੀਂ ਕਰ ਰਹੀਆਂ ਸਰ ਸਰਕਾਰਾਂ ਦਾ ਧਿਆਨ ਹੀ ਇਹਨਾਂ ਇਹਨਾਂ ਚੀਜ਼ਾਂ ਵੱਲ ਜੀ ਚੰਡੀਗੜ੍ਹ ਦੇ ਵਿੱਚ ਘੱਟ ਤੋਂ ਘੱਟ ਵੀ 5-600 ਠੱਗ ਏਜੰਟ ਬੈਠਾ ਹੀ ਕਿਸੇ ਨੂੰ ਇੱਕ ਪੈਸੇ ਦੀ ਸਰਕਾਰਾਂ ਕੋਈ ਗੱਲ ਨਹੀਂ ਸੁਣਦੀਆਂ ਸਾਰੇ ਲੁੱਟਾ ਖੋਹਾਂ ਦਾ ਕੰਮ ਕਰ ਰਹੇ ਹੈ ਜੀ ਜਿਵੇਂ ਲੋਕ ਕਹਿੰਦੇ ਜੇ ਤੁਸੀਂ ਵਰਕ ਪਰਮਿਟ ਲਈ ਬਾਹਰ ਚਲੇ ਜਾਓ ਉੱਥੇ ਹਫ਼ਤੇ ਦਾ 5-5 ਲੱਖ ਰੁਪਏ ਮਿਲਦਾ ਹੈ ਸਰ ਮੈਨੂੰ ਵੀ ਐਸੀ ਚੀਜ਼ ਦੀ ਠੱਗੀ ਦਾ ਲਾਲਚ ਦਿੱਤਾ ਗਿਆ ਸੀ ਵਰਕ ਪਰਮਿਟ ਦਾ ਵਿੱਚ ਮੇਰੇ ਨਾਲ ਸਰ 10 ਲੱਖ ਦੀ ਗੱਲ ਹੋਈ ਸੀ 10 ਲੱਖ ਦੇ ਵਿੱਚ ਤੁਹਾਨੂੰ ਵਰਕ ਪਰਮਿਟ ਦਿੱਤਾ ਜਾਊਗਾ 2 ਸਾਲਾਂ ਦਾ ਤੁਹਾਡੀ 1.5 ਲੱਖ ਰੁਪਏ ਸਰ ਸੈਲਰੀ ਹੋਗੀ ਬਸ ਐਸੇ ਐਸੇ ਲਾਲਚ ਵਿੱਚ ਆ ਕੇ ਮੈਂ ਉਹਨਾਂ ਦੀ ਗੱਲਾਂ 'ਚ ਆ ਗਿਆ ਤੇ ਉਹਨਾਂ ਨੂੰ ਪੇਮੈਂਟ ਦੇ ਬੈਠਾ ਪਹਿਲਾਂ ਹੀ ਸਰ ਮੇਰੇ ਨਾਲ ਤਾਂ ਬਹੁਤ ਵੱਡੀ ਠੱਗੀ ਦਾ ਸ਼ਿਕਾਰ ਹੋਇਆ ਜੀ ਉਹਨਾਂ ਕੀ ਫੈਸਲਾ ਕੀਤਾ ਤੁਸੀਂ ਵੀ ਪੰਜਾਬ ਦੀ ਧਰਤੀ ਤੇ ਕੰਮ ਕਰਨਾ ਜਾਂ ਮੁਰ ਤੋਂ ਵਿਦੇਸ਼ੀ ਨਹੀਂ ਸਰ ਅਸੀਂ ਆਪਦੀ ਪੰਜਾਬ ਦੀ ਧਰਤੀ ਤੇ ਹੀ ਕੰਮ ਕਰਾਂਗੇ ਇਹਨਾਂ ਠੱਗਾ ਜਨਤਾ ਤੋਂ ਸਰ ਬਚੋ ਜੀ ਬਚੋ ਬਾਕੀ ਲੋਕਾਂ ਨੂੰ ਅਖੀਰ ਤੱਕ ਕੀ ਅਪੀਲ ਕਰਨਾ ਚਾਹੁੰਦੇ ਸਰ ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਗਾ ਜੀ ਆਪਦੇ ਪੰਜਾਬ ਨੂੰ ਖੁਸ਼ਹਾਲ ਬਣਾਓ ਇੱਥੇ ਹੀ ਆਪਦਾ ਕੰਮ ਕਰੋ ਜਿਹੜੇ ਆਪਾਂ 15 15 20 20 ਲੱਖ ਰੁਪਏ ਲਾ ਕੇ ਉੱਥੇ ਜਾਂਦੇ ਆ ਉਹਨਾਂ ਪੈਸਿਆਂ ਦੇ ਵਿੱਚ ਹੀ ਇੱਥੇ ਹੀ ਕੋਈ ਕੰਮ ਕੀਤਾ ਜਾਵੇ ਜੀ ਜਦੋਂ ਵੀ ਲੋਕ ਸਮਝੌਤਾ ਕਰਨਗੇ ਉਹਨਾਂ ਅਗਲਾ ਕਹਿੰਦਾ ਮੇਰਾ 10% 20% ਜਾਂ 50% ਮੈਂ ਲਵਾਂਗਾ ਹਾਂਜੀ ਪਰ ਇੱਥ ਤੇ ਜਿਹੜਾ ਥੋੜੇ ਬੰਦੇ ਸੀ ਪੰਜੀ ਪੰਜੀ ਤੁਹਾਨੂੰ ਵਾਪਸ ਦਵਾਈ ਹੈ ਤਾਂ ਕੀ ਕਹਿੰਦੇ ਚੁੰਨੇ ਹੋ ਕਈ ਵਾਰ ਦੇਖਣ ਵਾਸਤੇ ਲੱਗਦਾ ਹੁੰਦਾ ਕਿ ਸ਼ਾਇਦ ਥੋੜੇ ਤੋਂ ਪੈਸੇ ਲੱਤੇ ਨਹੀਂ ਸਰ ਸਾਡੇ ਤੋਂ 1 ਰੁਪਏ ਦੀ ਡਿਮਾਂਡ ਨਹੀਂ ਕੀਤੀ ਅਸੀਂ ਬਹੁਤ ਬਹੁਤ ਧੰਨਵਾਦੀ ਕਰਦੇ ਹਾਂ ਜਿੰਮੀ ਭਾਜੀ ਦਾ ਹੀ ਸਾਨੂੰ ਉਹਨਾਂ ਨੇ ਇੱਕ ਇੱਕ ਰੁਪਿਆ ਵਾਪਸ ਦਵਾਇਆ ਸਭੋ ਉਲਟਾ ਸਰਸਨ ਸਾਡੀ ਉਹਨਾਂ ਨੇ ਸੇਵਾ ਕੀਤੀ ਅਸੀਂ ਉਹਨਾਂ ਕੋਲੇ ਜਾਂਦੇ ਸੀ ਸਾਨੂੰ ਚਾਹ ਪਾਣੀ ਦੀ ਸੇਵਾ ਸਾਨੂੰ ਰੋਟੀ ਦੀ ਸੇਵਾ ਬਹੁਤ ਕਰਦੇ ਸਾਡੇ ਤੋਂ ਇੱਕ ਪੈਸੇ ਦੀ ਕੋਈ ਡਿਮਾਂਡ ਨਹੀਂ ਕੀਤੀ ਹੱਥ ਜੋੜ ਕੇ ਅਸੀਂ ਜਿੰਮੀ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡਾ ਬਹੁਤ ਬਹੁਤ ਥੈਂਕ ਕਿਹੜੇ ਜਗ੍ਹਾ ਤੁਸੀਂ ਫਾਈਲ ਲਗਾਈ ਸੀ ਤੇ ਕਿਸ ਜਗ੍ਹਾ ਲਈ ਲਗਾਈ ਸੀ ਕੀ ਜਗ੍ਹਾ ਲਗਾਈ ਸੀ ਇਹ ਵਾਰ ਬੱਕਨੇ ਡਾ ਦੀ ਜਾਣ ਦੀ ਗੱਤ ਹੈ 8 ਲੱਖ 5000 ਰੁਪਏ ਕਿੰਨਾ ਲਗਾਈ ਸੀ ਬੇਟਾ ਸੀ ਜਾਂ ਬੇਟੀ ਆਪਣੀ ਲਈ ਸੀ ਜੀ ਓਕੇ ਤੁਸੀਂ ਕਿਸ ਪਰਪਸ ਲਈ ਜਾਣਾ ਸੀ ਉੱਥੇ ਹਾਂ ਮੈਂ ਸਨ ਲੇਬਰ ਦੇ ਕੰਮ ਵਾਸਤੇ ਲਾਈ ਸੀ ਵਰਕ ਪਰਮਿਟ ਲਈ ਹਾਂਜੀ ਤੇ ਫਿਰ ਕਿਵੇਂ ਠੱਗੀ ਦਾ ਸ਼ਕਾਰ ਹੋਇਆ ਕਿੰਨਾ ਚਿਰ ਇਹ ਪ੍ਰੋਸੈਸ ਚੱਲਦਾ ਰਿਹਾ ਇਹ ਆ ਇਹ 2023 ਚ ਲਾਈ ਸੀ ਆ 8 ਲੱਖ 5000 ਰੁਪਏ ਸੀ ਆ ਜੀ ਪੂਰਾ ਉਹਨਾਂ ਨੇ ਸਾਲ ਸਾਨੂੰ ਲਾਰੇ ਲਾਈ ਰੱਖ ਕੇ ਕੱਲ ਨੂੰ ਆ ਜਾਈ ਪੈਲ ਕਿਤੇ ਆ ਕੱਲ ਦੇ ਕੋਈ ਪ੍ਰੂਫ ਕੱਲ ਦੇ ਸਾਰੇ ਕੱਲੇ ਸੀ ਕੋਈ ਨੀ ਉਹਨੇ ਮੈਨੂੰ ਰਾਹ ਦਿੱਤਾ। ਫਿਰ ਐਨ ਤੇ ਤੁਹਾਨੂੰ ਕਿਵੇਂ ਪਤਾ ਚੱਲਿਆ ਕਿ ਮੈਂ ਠੱਗੀ ਦਾ ਸ਼ਿਕਾਰ ਹੋ ਗਿਆ? ਤੇਰੇ ਬਾਈ ਜੀ ਦਾ ਨੰਬਰ ਮਿਲਿਆ ਮੇਰੇ ਰਿਸ਼ਤੇਦਾਰ ਤੋਂ ਇਹਨਾਂ ਨੇ ਫਿਰ ਇਹਨਾਂ ਗਾਹ ਗੱਲ ਕਰਕੇ ਉਹਨਾਂ ਨਾਲ ਸਾਰੇ ਪੈਸੇ ਸਾਡੇ ਵਾਪਸ ਕਰਾਏ। ਜਿਵੇਂ ਬੜਕ ਫਾਰਮਟ ਲਈ ਜਾਣਾ ਸੀ ਤੁਸੀਂ ਦੱਸਣ ਉਹਦੀ ਕਿਰਤ ਕਰਕੇ 8 ਲੱਖ ਰੁਪਏ ਜੋੜਿਆ ਹੋਵੇਗਾ ਅੱਜ ਤੁਹਾਡੇ ਖਾਤੇ 'ਚ ਇੱਕ ਤਾਂ ਹੁੰਦਾ ਲਾਰਾ ਉਹ ਤੁਹਾਡੇ ਖਾਤੇ 'ਚ ਆ ਚੁੱਕਿਆ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋਗੇ? ਉਹ ਆ ਖਾਤੇ 'ਚ ਆ ਚੁੱਕੇ ਬਹੁਤ ਖੁਸ਼ੀ ਆਈ, ਮਿਹਨਤਾਂ ਨਾ ਕਮਾਈ ਸੀ ਆਈ। ਹੁਣ ਪੰਜਾਬ ਚ ਕੰਮ ਕਰੋਗੇ ਜਾਂ ਮੁਰ ਤੋਂ ਵਿਦੇਸ਼ੀ ਜਾਣਾ ਹੈ ਨਹੀਂ ਹਾਂ ਤਾਂ ਪੰਜਾਬ ਚ ਹੀ ਕਰਾਂਗੇ ਬਾਕੀ ਹੋਰ ਜਿਹੜੇ ਪੜ੍ਹਾਈ ਵਾਸਤੇ ਕਮਾਈ ਵਾਸਤੇ ਜਾਂ ਜਿਵੇਂ ਵੀ ਜਾਣਾ ਚਾਹੁੰਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਦੋਸਤਾਂ ਨੂੰ ਇਹ ਹੀ ਕਹਿਣਾ ਚਾਹੁੰਦਾ ਜੇ ਜਾਣਾ ਹੈ ਜੀ ਆਪਦੇ ਕੋਈ ਪੂਰਾ ਘਰਦਿਆ ਤੋ ਜਾਂ ਹੋਰ ਰਿਸ਼ਤੇਦਾਰੋਂ ਪਤਾ ਕਰਕੇ ਫੇਰ ਜਾਓ ਐਕਚੁਅਲੀ ਸਾਰੇ ਮੁਹਾਲੇ ਦਾ ਇੱਕ ਇਮੀਗ੍ਰੇਸ਼ਨ ਆਫਿਸ ਸੀ ਜਿੱਥੇ ਅਸੀਂ ਫੈਲ ਆਈ ਸੀ ਅਪ੍ਰੈਲ 2023 23 ਦੇ ਵਿੱਚ ਤੇ 1 ਸਾਲ ਦੇ ਕਰੀਬ ਅਸੀਂ ਉੱਥੇ ਡੇੜੇ ਲਾਉਂਦੇ ਨੇ ਅਸੀਂ ਪੈਸੇ ਮੇਰਾ ਸੀਗੇ 516000 ਰੁਪਏ ਮੈਂ ਪੇ ਕੀਤਾ ਸੀ ਉਹਨਾਂ ਨੂੰ ਬਸ ਇਦਾਂ ਹੀ ਲਾਰਿਆਂ ਦੇ ਵਿੱਚ ਅੱਜ ਜੀ ਕੱਲ ਸਾਨੂੰ ਇਹ ਡਾਕੂਮੈਂਟ ਦਿਓ ਸਾਨੂੰ ਇਹ ਦਿਓ ਤੇ ਸਾਨੂੰ ਕੋਈ ਰਾਹ ਨਹੀਂ ਪਾ ਰਹੇ ਸੀ ਅਸੀਂ ਆਖਰ ਦੇ ਵਿੱਚ ਉਹਨਾਂ ਨਾਲ ਗੱਲਬਾਤ ਕੀਤੀ ਵੀ ਜੇ ਸਾਡਾ ਤੁਸੀਂ ਕੰਮ ਨਹੀਂ ਕਰਵਾ ਸਕਦੇ ਤਾਂ ਵੀ ਸਾਡੇ ਪੈਸੇ ਵਾਪਸ ਕਰੋ ਪਰ ਉਹਨਾਂ ਨੇ ਸਾਫ਼ ਮਨਾਂ ਕੀਤਾ ਵੀ ਅਜੀ ਅਸੀਂ ਤੁਹਾਡਾ ਕੁਝ ਨਹੀਂ ਕਰ ਸਕਦੇ ਤੁਸੀਂ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗੇ ਉਸ ਦਿਨ ਬਾਅਦ ਅਸੀਂ ਰੋਡ ਦੇ ਉੱਪਰ ਹੀ ਉਹਨਾਂ ਦੇ ਆਫਿਸ ਦੇ ਬਾਹਰ ਮੈਂ ਬੜੇ ਪਰੇਸ਼ਾਨੀ ਦੇ ਵਿੱਚ ਖੜੇ ਸੀ ਰੋਡ ਦੇ ਉੱਪਰ ਮੈਨੂੰ ਇੱਕ ਮੇਰਾ ਇੱਕ ਦੋਸਤ ਮਿਲਿਆ ਉੱਥੋ ਹੀ ਮਹਾਲੀ ਤੋਂ ਉਹਨਾਂ ਨੇ ਮੈਨੂੰ ਰঞ্জੀਤ ਜਿੰਮੀ ਜੀ ਦਾ ਨੰਬਰ ਦਿੱਤਾ ਵੀ ਜੇ ਤੁਹਾਡਾ ਇਸ ਤਰ੍ਹਾਂ ਫਰਾਡ ਹੋ ਰਿਹਾ ਤਾਂ ਤੁਸੀਂ ਉਹਨਾਂ ਨਾਲ ਗੱਲ ਕਰੋ ਇਹ ਵੀਰ ਜੀ ਨਾਲ ਅਸੀਂ ਗੱਲ ਕੀਤੀ ਇਹਨਾਂ ਨੇ ਸਾਡਾ ਬੜਾ ਟੈਂਪੋ ਲਵੇ ਇਹਨਾਂ ਨੇ ਬੜੀ ਵਧੀਆ ਸਾਡੀ ਹੈਲਪ ਕੀਤੀ ਜਿਹੜੇ ਕਿ ਸਾਡੇ ਪੈਸੇ ਰਿਟਰਨ ਕਰਵਾਏ ਥੋੜੇ ਸਮੇਂ ਵਿੱਚ ਹੀ ਅਗਰ ਵੀ ਪ੍ਰੂਫ ਪ੍ਰੂਫ ਲਾਣਾ ਚਾਹੁੰਦਾ ਵੀ ਸਾਡੇ ਅਕਾਊਂਟ ਦੇ ਵਿੱਚ ਆ ਤੇ ਇਹ ਡਿਟੇਲਾਂ ਸਾਡੇ ਕੋਲੇ ਨੇ ਜਿਹੜੇ ਸਾਡੇ ਅਕਾਊਂਟ ਦੇ ਵਿੱਚ ਪੈਸੇ ਆਏ ਨੇ ਇਹਨਾਂ ਦੇ ਥਰੂ ਠੀਕ ਹੈ ਜੀ ਅਗਰ ਮੈਂ ਕਹਿਣਾ ਚਾਹਣਾ ਨਾ ਵੀ ਜੋ ਵੀ ਫਾਇਲ ਲਗਾਉਂਦਾ ਮੁਹਾਲੀ ਚੰਨੀ ਅੜਗੇਤੇ ਵੀ ਉਹਦੀ ਪੂਰੀ ਇਨਕੁਆਰੀ ਕਰੋ ਠੱਗਾ ਏਜੰਟਾਂ ਤੋਂ ਬਚੋ ਆਪ ਜੀ ਦਾ ਬਹੁਤ-ਬਹੁਤ ਧੰਨਵਾਦ ਪੈਸੇ ਵਾਪਸ ਲੈਣ ਲਈ ਆਪਾਂ ਬਹੁਤ ਸਾਰੀ ਮੁਸ਼ਕਲਾਂ ਕਰਦੇ ਹਾਂ ਪੁਲਿਸ ਕੇਸ ਕਰਦੇ ਹਾਂ ਕੋਰਟ ਕੇਸ ਕਰਦੇ ਹਾਂ ਸ਼ਿਕਾਇਤ ਕਰਦੇ ਹਾਂ ਇਸ ਤਰ੍ਹਾਂ ਜਿਵੇਂ ਜਿਮੀ ਨੇ ਪੈਸੇ ਦਵਾਈ ਦਾ ਕਿਸ ਤਰ੍ਹਾਂ ਜਿਹੜਾ ਇਹ ਪੈਸੇ ਦੇ ਵਾਸਤੇ ਕੋਈ ਕੁਝ ਕਹਦੇ ਨਹੀਂ ਪਈ ਜਾਂ ਬਿਨਾਂ ਸ਼ਿਕਾਇਤਾਂ ਤੋਂ ਜਿਹੜਾ ਹੱਲ ਹੋਇਆ ਇਹ ਨਹੀਂ ਸਰ ਅਸੀਂ ਕੋਈ ਪੁਲਿਸ ਕੇਸ ਨਹੀਂ ਹਜੇ ਅਸੀਂ ਕੁਝ ਨਹੀਂ ਕੀਤਾ ਸੀ ਅਸੀਂ ਬਾਈ ਜੀ ਨਾਲ ਸਿਰਫ ਗੱਲ ਕੀਤੀ ਸੀ ਇਹ ਕਹਿੰਦੇ ਸੀ ਮੈਂ ਪੂਰੀ ਕੋਸ਼ਿਸ਼ ਕਰਕੇ ਤੁਹਾਡੀ ਜ਼ਰੂਰ ਹੈਲਪ ਕਰਾਂਗਾ ਪਰ ਥੋੜੇ ਸਮੇਂ ਵਿੱਚ ਸਾਡਾ ਇਹ ਜਿਹੜਾ ਮਸਲਾ ਸੀ ਇਹ ਹੱਲ ਹੋ ਗਿਆ ਕਹਿ ਸਕਦੇ ਕਿ ਜੇ ਨਮਾਇੰਦਾ ਮੁਰੇ ਚੰਗਾ ਹੋਵੇ ਤਾਂ ਹਾਲਣੇ ਜਿਹੜੇ ਬਿਨਾਂ ਸ਼ਿਕਾਇਤਾਂ ਤੋਂ ਵੀ ਹੋ ਸਕਦੇ ਨੇ ਬਿਲਕੁਲ ਜੀ 100% ਹੋ ਸਕਦੇ ਆ ਬਾਈ ਯਾਰ ਕੇ ਜੋ ਵੀ ਇਨਸਾਨ ਸੱਚੇ ਸੁੱਚੇ ਇਨਸਾਨ ਇਸ ਦੁਨੀਆ ਤੇ ਹੈ ਅਗਰ ਇਹ ਮਦਦ ਕਰਦੇ ਤਾਂ 1 ਕੇ ਘਰਪਿਆ ਤੁਹਾਡਾ ਵਾਪਸ ਹੋਏਗਾ ਜਿਵੇਂ ਲੋਕਾਂ ਨੂੰ ਕੀ ਫੀਲ ਕਰਨਾ ਚਾਹੁੰਦਾ ਵਿਦੇਸ਼ਾਂ ਦੇ ਵਿੱਚ ਪੰਜਾਬੀ ਗਏ ਪੰਜਾਬੀ ਦਾ ਹੀ ਸ਼ੋਸ਼ਣ ਕਰੀ ਜਾਂਦੇ ਨੇ ਕਿ ਤਾਂ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਆਪਣੇ ਬੱਚੇ 18-18 ਸਾਲ ਦੇ ਬੱਚੇ ਉੱਥੇ ਬਾਹਰ ਭੇਜ ਰਹੇ ਨੇ ਕੋਈ ਪੜਨ ਲਈ ਭੇਜ ਰਿਹਾ ਕੋਈ ਵਿਆਹ ਦੇ ਰਿਸ਼ਤੇ ਲਈ ਭੇਜ ਰਿਹਾ ਦੇਖੋ ਜੀ ਜਿਹੜੀਆਂ ਅੱਜ ਕੱਲ ਇਹ ਐਡਾ ਵੱਡਾ ਮਾਫੀਆ ਠੱਗਾ ਏਜੰਟਾ ਦਾ ਬੈਠਾ ਹਰ ਇੱਕ ਡਿਸਟ੍ਰਿਕਟ ਦਾ ਹਰ ਇੱਕ ਸ਼ਹਿਰ ਦੇ ਵਿੱਚ ਬੈਠਾ ਇਹਨਾਂ ਤੋਂ ਬਚਣਾ ਚਾਹੀਦਾ ਜਿਹੜੇ ਸਾਡੇ ਪੰਜਾਬੀ ਇੱਕ ਦੂਜੇ ਪੰਜਾਬੀਆਂ ਦੀਆਂ ਲੱਤਾਂ ਖਿੱਚਣ ਤੇ ਹੋਏ ਨੇ ਜੇ ਅਮੀਰ ਕਿਸੇ ਲਈ ਆਪਦੇ ਚੰਦ ਰੁਪਿਆ ਪਿੱਛੇ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰ ਰਹੇ ਆ ਤੇ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਠੱਗਾਂ ਤੋਂ ਇਹਨਾਂ ਬੀਮਾਨਾਂ ਤੋਂ ਬਚੋ ਔਰ ਇੱਕ ਗੱਲ ਆਖਰਸਤ ਦੇ ਵਿੱਚ ਇਹ ਬਾਈ ਜੀ ਨੇ ਸਾਡੀ ਏਡੀ ਵੱਡੀ ਹੱਪ ਕੀਤੀ ਆ ਵੀ ਕਦੇ ਵੀ ਅੱਜ ਤੱਕ ਸਾਡੇ ਤੇ 1 ਰੁਪਿਆ ਦਾ ਨਾ 2 ਰੁਪਿਆ ਦਾ ਚਾਹ ਦਾ ਕੱਪ ਨਹੀਂ ਪੀਤਾ ਸਗੋਂ ਸਾਨੂੰ ਚਾਹ ਪਾਣੀ ਪਿਆ ਕੇ ਸਾਨੂੰ ਪਿਆਰ ਨਾਲ ਉੱਥੇ ਭੇਜ ਦੇ ਰਹੇ ਆ 40 ਮਹੀਨੇ ਦੀ ਕਮਾਈ ਤੁਹਾਡੇ ਖਾਤੇ ਚ ਆ ਚੁੱਕੀ ਹੈ ਅੱਜ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਹੈ ਅੱਜ ਅਸੀਂ ਬਹੁਤ ਹੀ ਖੁਸ਼ੀ ਦੇ ਵਿੱਚ ਆ ਹਾਂ ਅਸੀਂ ਚਾਰੋਂ ਪਰਸਨ ਬੜਾ ਸਾਡਾ ਮਾਪਿਓ ਬੜੇ ਖੁਸ਼ ਨੇ ਬਾਈ ਜੀ ਨੂੰ ਬੜੀਆਂ ਅਸੀਸਾਂ ਦਿੰਦੇ ਸਾਡੇ ਮਾਤਾ ਜੀ ਅਸੀਂ ਬਹੁਤ ਹੀ ਅੱਜ ਖੁਸ਼ ਆ ਬੱਚੇ ਨੂੰ ਬਾਹਰ ਭੇਜਣ ਦਾ ਡਿਸੀਜਨ ਲਵਾਂਗੇ ਜਾਂ ਇੱਥੇ ਰੱਖਾਂਗੇ ਨਹੀਂ ਸਰ ਅਸੀਂ ਬਿਲਕੁਲ ਇੱਥੇ ਰਾਵਾਂਗੇ ਕੋਈ ਸਾਡੇ ਚ ਕੋਈ ਬਾਹਰ ਨਹੀਂ ਜਾਏਗਾ ਅੱਜ ਤੋਂ ਬਾਅਦ